ਇਹਦਾ ਆ ਗਿਆ। ਹੈਲੋ ਭਾਈ।
ਹੈਲੋ, ਹਾਂ ਵੀ ਤਾਇਆ, ਕੀ ਹਾਲ ਆ?
ਉਹ ਕੀ ਹਾਲ ਹੈ ਸ਼ੇਰਾ?
ਠੀਕ ਆ, ਠੀਕ ਆ, ਵਧੀਆ ਤਾਇਆ, ਤੂੰ ਦੱਸ।
ਵਧੀਆ ਭਾਈ, ਵਧੀਆ।
ਠੀਕ ਆ, ਕਿੱਥੇ ਆ? ਘਰੇ ਹੀ ਆ?
ਬਸ ਘਰ ਦੇ ਕੋਲ ਹੀ ਬਰਮੇ ਤੇ ਬੈਠਾ। ਕਿਵੇਂ ਭਾਈ?
ਅੱਛਾ, ਉਹ ਮੈਂ ਤੇਰੇ ਕੋਲੇ ਕੰਮ ਆਉਣਾ ਸੀ ਇੱਕ ਛੋਟਾ ਜਿਹਾ।
ਆ ਜਾ ਭਾਈ, ਆ ਜਾ।
ਅੱਛਾ, ਠੀਕ ਆ, ਇੱਥੇ ਹੀ ਰਹੀਂ, ਜਾਈ ਨਾ ਫਿਰ।
ਠੀਕ ਆ ਭਾਈ, ਠੀਕ ਹੈ।
ਠੀਕ ਆ।
ਹੋਰ ਠੀਕ ਆ ਤਾਇਆ, ਕੀ ਹਾਲ ਆ?
ਹੋਰ ਭਾਈ ਸ਼ੇਰਾ?
ਠੀਕ ਆ, ਠੀਕ ਆ।
ਹੋਰ ਵੀ?
ਠੀਕ ਆ, ਵਧੀਆ, ਤੂੰ ਦੱਸ।
ਭਾਈ ਹੋਰ ਚਾਹ ਬਣੀ ਦੱਸ ਸ਼ੇਰਾ, ਪੀਏਗਾ?
ਨਾ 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 ਨਾ, ਚਾਹ ਤਾਂ ਬਸ ਵੀ ਤਾਇਆ, ਠੀਕ ਆ।
ਕਿਵੇਂ ਦਰਸ਼ਨ ਦਿੱਤੇ ਅੱਜ?
ਮੈਂ ਕੰਮ ਕਰ ਇੱਕ ਛੋਟਾ ਜਿਹਾ ਤੇਰੇ ਕੋਲੇ ਮੈਂ ਕੰਮ ਆਇਆ ਸੀ।
ਅੱਛਾ।
ਹਾਂ ਯਾਰ, ਮੇਰਾ ਟੁੱਟ ਗਿਆ ਬੋਰ ਤੇ ਮੈਨੂੰ ਪੰਜਾਹ ਕੁ ਹਜ਼ਾਰ ਰੁਪਈਆ ਚਾਹੀਦਾ ਸੀਗਾ ਯਾਰ, ਔਖਾ ਸੌਖਾ ਮੇਰਾ ਹੱਲ ਕਰ ਯਾਰ।
ਪੈਸੇ ਤਾਂ ਬੜਾ ਔਖਾ ਯਾਰ।
ਉਹ ਤਾਂ ਤਾਇਆ ਮੈਨੂੰ ਵੀ ਪਤਾ, ਠੀਕ ਆ ਖੈਰ।
ਤੂੰ ਆਪ ਹਿਸਾਬ ਲਾ ਲਾ।
ਹਾਂ, ਪਰ ਫੇਰ ਵੀ ਕਿਵੇਂ ਨਾ ਕਿਵੇਂ ਕਰਕੇ ਕਰ ਔਖਾ ਸੌਖਾ ਯਾਰ, ਕਿਸੇ ਪਾਸੇ ਫੜ ਫੜਾ ਕੇ ਕਰ।
ਦੇਖ ਜਰਾ, ਗੁੱਸਾ ਨਾ ਕਰੀ, ਮੈਂ ਕਿਸੇ ਤੋਂ ਪੈਸੇ ਪੁੱਛ ਲੈਣਾ।
ਹਾਂ। ਹਾਂ।
ਵੀ ਵਿਆਜ ਦਾ ਦੇਖ ਚੱਲਦਾ ਨਾ, ਉਹੀ ਬਾਹਲੇ ਨਹੀਂ, ਪੰਜ ਕੁ ਰੁਪਈਏ ਦੇ ਹਿਸਾਬ ਨਾਲ ਚੱਲਦਾ, ਐਵੇਂ ਕੱਲ ਨੂੰ ਗੱਲ ਦੇਣੀ ਪੈ ਜੇ।
ਹੂੰ। ਅੱਛਾ। ਹਾਂ।
ਠੀਕ ਹੈ?
ਠੀਕ ਆ।
ਤੇ ਚੱਲ ਮੈਂ ਕਿਸੇ ਬੰਦੇ ਤੋਂ ਪੁੱਛ ਕੇ ਤੈਨੂੰ ਮੈਂ ਸ਼ਾਮੀ ਦੱਸੂਗਾ, ਤੂੰ ਆ ਜੀ, ਕੋਈ ਗੱਲ ਨੀ।
ਚੱਲ ਕੋਈ ਨਹੀਂ ਤਾਇਆ, ਕਰਦੀ ਔਖਾ ਸੌਖਾ ਮੇਰਾ ਹੱਲ, ਚੱਲ ਵਿਆਜ ਮੈਂ ਤੈਨੂੰ ਦੇ ਦੂੰਗਾ ਚੱਲ ਯਾਰ।
ਹਾਂ ਹਾਂ ਸ਼ੇਰਾ, ਕੋਈ ਗੱਲ ਕੋਈ ਨੀ, ਬਸ ਇੱਕ ਤੁਹਾਡੇ ਨਾਲ ਘਰ ਬਣਿਆ ਬਣਾਉਣਾ, ਹੋਰ ਕੁਛ ਨਹੀਂ।
ਠੀਕ ਆ ਜੀ, ਠੀਕ ਆ, ਠੀਕ ਆ।
ਠੀਕ ਹੈ? ਹਾਂ, ਕੀ ਕਰੀਏ, ਘਾਟੇ ਵਾਲੇ ਪੈ ਗਏ। ਸੱਤਰ ਆਹੂ ਤੋਂ ਲੈਣੇ ਆ, ਉਹਨਾਂ ਦਾ ਮੁੰਡਾ ਨਹੀਂ ਦੇ ਕੇ ਗਿਆ। ਨੱਬੇ ਆ ਗਏ, ਛੇ ਰੁਪਏ ਆ ਵੀ ਗਏ। ਐ ਨਹੀਂ ਘਰ ਚੱਲਦੇ ਭਾਈ, ਮੁਸ਼ਕਲ ਹੈ। ਉਹਨੂੰ ਅੱਖਾਂ ਸ਼ੇਰ ਨੂੰ ਪੈਸੇ ਲੈ ਜਾਉਦੇ।
ਨਿਵੇਸ਼ ਸੰਬੰਧੀ। ਹੈਲੋ।
ਹੈਲੋ।
ਹਾਂ ਜੀ।
ਉਹ ਭਾਈ ਸ਼ੇਰਾ, ਕੀ ਹਾਲ ਹੈ?
ਠੀਕ ਆ ਤਾਇਆ, ਤੂੰ ਦੱਸ।
ਵਧੀਆ ਭਾਈ, ਵਧੀਆ।
ਹਾਂ, ਹੋਰ?
ਠੀਕ ਹੈ ਭਾਈ, ਉਹ ਤੇਰਾ ਕੰਮ ਜਾ ਹੋ ਗਿਆ ਥੋੜਾ ਜਿਹਾ ਪੈਸਿਆਂ ਵਾਲਾ, ਆ ਜਾ।
ਅੱਛਾ, ਆ ਜਾ, ਮੈਂ ਆ ਸਕਦਾ?
ਆ ਜਾ ਭਾਈ, ਹੁਣੀ ਆ ਜਾ ਫਿਰ।
ਠੀਕ ਆ ਤਾਇਆ, ਆ ਜਾਨਾ।
ਹੋਰ?
ਆਉਣਾ ਮੈਂ, ਆ ਜਾ।
ਆਹ ਘਾਟਾ ਕਿਹੜੇ ਬਾਕੀ ਖਾਤਿਆਂ 'ਚ ਪਾਏਗਾ? ਹੁਣ ਬੜਾ ਪੰਗਾ ਹੋਇਆ ਯਾਰ। ਨੱਬੇ ਆਹ ਸਾਰੇ ਇੱਕ ਸੌ ਤੀਹ, ਐਂ ਤਾਂ ਕੱਲੋਂ ਪੱਲੋਂ ਕਿੰਨਾ ਕੁ ਪਾਏਗਾ ਮਿੱਤਰਾ? ਬਹੁਤ ਘਾਟੇ ਵਾਲੀ ਗੱਲ ਹੋ ਗਈ।
ਹਾਂ, ਕਿਵੇਂ ਆ ਤਾਇਆ, ਕੀ ਹਾਲ ਆ?
ਉਹ ਕੀ ਹਾਲ ਸ਼ੇਰਾ?
ਠੀਕ ਆ, ਵਧੀਆ।
ਕਿਵੇਂ ਸੱਤਾ?
ਹਾਂ ਹਾਂ, ਠੀਕ ਆ।
ਹੋਰ ਘਰੇ ਪਰਿਵਾਰ ਵਧੀਆ ਹੈ?
ਹਾਂ ਹਾਂ, ਠੀਕ ਆ।
ਚੱਲ ਬਾਈ ਬਾਈ ਆ।
ਹਾਂ, ਕਿਵੇਂ ਆ, ਆਪਣਾ ਕੰਮ ਤਿਆਰ ਆ ਫਿਰ?
ਓਹੋ, ਬਹੁਤ ਕੰਮ ਤਾਂ ਬਸ ਕਰਤਾ ਤੇਰਾ ਜਿਹੜਾ ਕਰਨਾ ਸੀ। ਰਾਮ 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 ਰਾਮ।
ਅੱਛਾ। ਲਿਆ ਦੇ ਯਾਰ ਫਿਰ, ਮਿਸਤਰੀ ਕਾਹਲ ਕਰੀ ਜਾਂਦਾ, ਕਹਿੰਦਾ ਲਵਾ ਲਾ ਦੋ ਚਾਰ ਦਿਨਾਂ ਚ।
ਦੇਖ ਭਾਈ, ਗੱਲ ਇਹ ਹੈ,
ਹਾਂ।
ਤੁਹਾਡੇ ਬਜ਼ੁਰਗਾਂ ਨਾਲ ਤੇ ਦੇਖ ਵਰਤਦੇ ਸੀਗੇ ਪਹਿਲਾਂ ਸੀ, ਆਪਦੇ ਵਾਅਦੇ ਪੱਕੇ ਕਰਿਆ ਉਹਨਾਂ ਨਿਭਾਏ ਉਹਨਾਂ ਨੇ, ਠੀਕ ਹੈ।
ਹਾਂ। ਹਾਂ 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 ਹਾਂ।
ਹੁਣ ਸ਼ੇਰਾ ਤੂੰ ਆਇਆ ਪਹਿਲੀ ਵਾਰ,
ਹੂੰ।
ਤੇ ਹੁਣ ਚਾਹੇ ਦੋ ਦਿਨ, ਬਸ ਦੋ ਦਿਨ ਹੀ ਵੱਧ ਲੈ ਲਾ ਜੇ, ਵਾਅਦੇ ਦੇ ਬਾਈ ਬਣ ਕੇ ਪੈਸੇ ਆ ਜਾਣ।
ਅੱਛਾ। ਨਾ ਕੋਈ ਨਹੀਂ ਤਾਇਆ।
ਉਹ ਤਾਂ ਹੀਰਾ ਮੰਨਦਾ ਨਹੀਂ ਸੀ।
ਅੱਛਾ।
ਹੂੰ, ਉਹ ਤਾਂ ਛੇ ਸਾਢੇ ਛੇ ਰੁਪਏ ਕਹਿੰਦਾ ਸੀ, ਤੈਨੂੰ ਪੰਜ ਤੇ ਮਸਾਂ ਬਣਾਇਆ ਉਹ।
ਹਾਂ। ਅੱਛਾ, ਚੱਲ ਕੋਈ ਨਹੀਂ, ਧੰਨਵਾਦ ਤੇਰਾ।
ਹੂੰ ਕਿਉਂ ਤੁਹਾਡੇ ਨਾਲ ਆਉਣੀ ਆਣੀ ਆ, ਬਸ ਇੱਕ ਵਿਹਾਰ ਵਧੀਆ ਚੱਲਿਆ ਆਪਣਾ।
ਹਾਂ ਹਾਂ ਹਾਂ।
ਨਹੀਂ ਪੈਸੇ ਤਾਂ ਮੈਂ ਤੈਨੂੰ ਆਪ ਹੀ ਦਿੰਦਾ ਆਪਦੇ ਕੋਲੋਂ।
ਅੱਛਾ।
ਆ ਮੈਂ ਥੋੜਾ ਜਿਹਾ ਕੋਠੀ ਦਾ ਲੱਕੜ ਦਾ ਕੰਮ ਤੇ ਫਰਸ਼ ਫੁਰਸ਼ ਜਿਹਾ ਰਹਿੰਦਾ ਥੋੜਾ ਜਿਹਾ, ਉਹਦਾ ਕੰਮ ਕਰਾਈ ਜਾਂਦਾ।
ਹਾਂ। ਅੱਛਾ। ਅੱਛਾ।
ਹੂੰ ਹਾਂ ਲੈ ਭਰਾਵਾ, ਦੋ ਦਿਨ ਤੈਨੂੰ ਵੱਧ ਦੇ ਦਿੱਤੇ ਤੈਨੂੰ, ਤੇ ਟਾਈਮ ਤੇ ਆ ਜੀ ਵੀਰ ਬਣ ਕੇ, ਚੰਗਾ।
ਹਾਂ। ਹਾਂ, ਕੋਈ ਨਹੀਂ ਤਾਇਆ, ਜਦੋਂ ਕਣਕਾਂ ਵੱਢੀਆਂ ਗਈਆਂ ਵਾਢੀ ਵੇਲੇ ਤੈਨੂੰ ਪਹਿਲੀਆਂ ਚ ਤੇਰੇ ਦੇ ਕੇ ਜਾਊਂਗਾ।
ਹਾਂ ਹੂੰ ਹੂੰ ਬਸ ਜਿਉਂਦਾ ਰਹਿ ਭਰਾ, ਧੰਨਵਾਦ ਭਾਈ।
ਬਸ ਠੀਕ ਆ ਤਾਇਆ, ਕੋਈ ਨਹੀਂ, ਤੇਰਾ ਵੀ ਧੰਨਵਾਦ ਕਿ ਨਹੀਂ ਹੱਥ ਸਾਰਿਆ।
ਹਾਂ ਚਲ ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਪੁੱਛ ਨਾ ਗੱਲ ਹੁਣ ਇੱਕ ਕੰਮ ਥੋੜਾ ਜਿਹਾ ਸਾਈਨ ਜੇ ਮਾਰ ਜਾ ਬਸ, ਉਹ ਕਰਨੇ ਨੇ ਨਾ,
ਹਾਂ ਜੀ। ਲੈ ਤਾਇਆ ਮਾਰ ਲਿਆ ਲਿਆ
ਬਸ ਇੱਥੇ ਕਰਦੀ।
ਲਿਆ ਲਿਆ ਵੀ ਤਾਇਆ, ਕੋਈ ਨਹੀਂ, ਕੋਈ
ਹੂੰ ਹੂੰ ਬਸ ਇਹਦਾ ਨਾਮ ਥੋੜੀ ਜਿਹੀ ਯਾਦ ਰਹਿੰਦਾ ਬਸ, ਉਹ ਕੁਛ ਨਹੀਂ ਹੈ।
ਨਹੀਂ, ਕੋਈ ਠੀਕ ਹੈ ਜੀ, ਠੀਕ ਹੈ ਜੀ।
ਜਿਉਂਦਾ ਰਹਿ ਭਾਈ, ਜਿਉਂਦਾ ਜਿਉਂਦਾ।
ਕੀ ਹਾਲ ਆ ਨਿੱਕੇ?
ਠੀਕ ਆ ਬਾਈ, ਕੀ ਹਾਲ ਆ?
ਵਧੀਆ, ਹੋਰ ਕਿੱਧਰ ਜਾਇਆ ਆ?
ਠੀਕ ਆ। ਓਏ ਮੈਂ ਤਾਂ ਯਾਰ ਤਾਏ ਹਰਵਿੰਦਰ ਕੋਲੇ ਗਿਆ ਸੀ ਯਾਰ, ਮੇਰਾ ਟੁੱਟ ਗਿਆ ਸੀ ਬੋਰ, ਮੈਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਸੀਗੀ ਯਾਰ।
ਕਿਵੇਂ? ਅੱਛਾ ਯਾਰ, ਤੇ ਫਿਰ ਇਹਦਾ ਮੈਂ ਹੁਣ ਯਾਰ ਵਿਆਜ ਬੂਜੀ ਵਾਹਵਾ ਲਾਉਂਦਾ ਹਨਾ ਤਾਂ
ਹਾਂ, ਵਿਆਜ ਤਾਂ ਲਾਉਂਦਾ, ਫਿਰ ਹੁਣ ਕਰੀਏ ਕੀ ਯਾਰ, ਮੇਰਾ ਤਾਂ ਕਿਤੇ ਫੋਹ ਨਹੀਂ ਪਿਆ ਯਾਰ, ਨਾ ਆੜਤੀਏ ਨੇ ਦਿੱਤੇ ਯਾਰ, ਮੇਰੀ ਮਜਬੂਰੀ ਬਣ ਗਈ ਯਾਰ।
ਮਜਬੂਰੀ ਹੈ ਨਾ। ਕਿੰਨਾ ਲਾਇਆ ਫਿਰ ਇਹਨੇ ਵਿਆਜ?
ਮੈਂ ਤਾਂ ਯਾਰ ਪੰਜ ਰੁਪਏ ਸੈਂਕੜਾ ਕਹਿੰਦਾ ਸੀ ਯਾਰ।
ਪੰਜ ਰੁਪਏ ਬੜਾ ਧੱਕਾ ਕਰਦਾ ਯਾਰ ਹਨਾ।
ਹੋਰ ਯਾਰ ਹੈ ਕਾਹਦਾ ਧੱਕਾ ਹੀ ਆ, ਫਿਰ ਹੁਣ ਕਰੀਏ ਕੀ ਯਾਰ, ਜਰਨਾ ਪੈਂਦਾ ਯਾਰ।
ਮਾੜੀ ਗੱਲ ਆ ਯਾਰ, ਜਿਹੜਾ ਐ ਜਿਹੜਾ ਕਿਸੇ ਗਰੀਬ ਦਾ ਐ ਫਾਇਦਾ ਉਠਾਉਂਦਾ ਹਨਾ।
ਹੋਰ ਹੋਰ
ਨਾਲੇ ਤੈਨੂੰ ਐ ਕਿਹਾ ਹੋਊਗਾ ਵੀ ਮੇਰੇ ਕੋਲੇ ਹੈ ਨਹੀਂ, ਮੈਂ ਤਾਂ ਨਾਲੇ ਆਪਾਂ ਨੂੰ ਪਤਾ ਹਨਾ।
ਹਾਂ ਹਾਂ, ਮੈਨੂੰ ਕਹਿੰਦਾ ਕਿ ਜੋੜੀਆਂ ਦਾ ਲਾਈ ਜਾਂਦਾ, ਮੈਂ ਮਿਸਤਰੀ ਲਾ ਰੱਖਿਆ, ਨਾਲੇ ਫਰਸ਼ਾਂ ਦਾ ਕੰਮ ਆਦਾ।
ਹਾਂ ਬਸ ਇਹਦਾ ਐਂ ਕਰਦਾ ਹੈਗਾ ਯਾਰ।
ਹਾਂ ਹਾਂ।
ਮਾੜੀ ਗੱਲ ਆ ਬਾਈ, ਭਰੂਗਾ ਤਾਂ ਹੈਗਾ ਹਨਾ ਟਾਈਮ ਪੈ ਗਿਆ ਜਦੋਂ ਐ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣਾ ਵੀ ਮਾੜੀ ਗੱਲ ਹੈ ਹਨਾ।
ਹੋਰ ਹਾਂ ਹਾਂ,
ਹੁਣ ਤੈਨੂੰ ਤਾਂ ਚੱਲ ਤੇਰਾ ਬੋਰ ਟੁੱਟ ਗਿਆ, ਮਜਬੂਰੀ ਹੋ ਗਈ।
ਮਜਬੂਰੀ ਹੋ ਗਈ। ਚਲ ਚੰਗਾ ਬਾਈ ਫਿਰ।
ਠੀਕ ਆ ਬਾਈ।
ਉਹ ਠੀਕ ਆ। ਉਹ ਕਿਵੇਂ ਆ ਬਾਈ ਮੱਖਣਾ, ਕੀ ਹਾਲ ਆ?
ਠੀਕ ਆ ਨਿੱਕੀ, ਕੀ ਹਾਲ ਆ?
ਠੀਕ ਆ, ਵਧੀਆ ਬਾਈ।
ਹੋਰ ਵਧੀਆ।
ਹੋਰ ਉਹ ਯਾਰ ਮੈਂ ਬੋਰ ਲਾਈ ਜਾਂਦਾ ਯਾਰ, ਬੋਰ ਤੇ ਬੰਦੇ ਹੀ ਲਵਾ ਦੇ ਇੱਕ।
ਹਾਂ ਬੰਦਾ ਦਾ ਲਵਾ ਦੂੰ ਯਾਰ, ਮੇਰਾ ਤਾਂ ਇੱਥੇ ਆ ਕੇ ਯਾਰ ਆਹ ਖੇਤ ਆ ਕੇ ਨਾ ਚੱਕੀ ਘੜਾ ਹੋਇਆ ਪਿਆ ਯਾਰ।
ਅੱਛਾ, ਕੀ ਗੱਲ ਯਾਰ?
ਆਹ ਹਰਵਿੰਦਰ ਦੇਖੀ ਇੰਨਾ ਵਾਹਣ ਆ ਯਾਰ, ਤੈਨੂੰ ਪੈਸੇ ਇੰਨੇ ਹਨਾ, ਪੰਜ ਪੰਜ ਰੁਪਏ ਵਿਆਜ ਤੇ ਲਾ ਗਿਆ।
ਅੱਛਾ, ਹਾਂ
ਤੇ ਆਹ ਦੇਖੀ ਲੈ, ਆਹ ਠੱਡੇ ਤੋਂ ਲੈ ਕੇ ਉਹ ਟਾਲੀ ਸਾਡੀ ਵੱਟ ਤੇ ਸੀਗੀ ਸਾਂਝੀ, ਦੇਖੀ ਕਿ- ਕਿੰਨੀ ਵੱਟ ਵੱਢ ਗਿਆ ਯਾਰ ਪਤੰਦਰ, ਹਲੇ ਵੀ ਨਹੀਂ ਰਾਜਦਾ ਯਾਰ ਹਨਾ।
ਹਾਂ, ਅੱਛਾ ਯਾਰ, ਆ ਯਾਰ ਮਾੜੀ ਗੱਲ ਆ ਯਾਰ, ਆਹ ਤਾਂ ਕਰਮ ਵੱਟ ਦੀ ਵੱਢੀ ਬੈਠਾ ਯਾਰ ਆ ਤਾਂ।
ਹੂੰ ਹੋ ਜੇ ਹੁਣ ਕੋਈ ਪਟਵਾਰੀ ਕੋਲੇ ਵਗ ਗਿਆ ਦੋ ਤਿੰਨ ਵਾਰੀ, ਉਹ ਪੈਸੇ ਵਾਲਾ ਬੰਦਾ ਸਾਰੇ ਉਹਦੀ ਸੁਣਦੇ ਨੇ, ਤੈਨੂੰ ਪਤਾ ਗਰੀਬ ਦੀ ਕੌਣ ਸੁਣਦਾ ਹੁੰਦਾ ਯਾਰ।
ਅੱਛਾ ਯਾਰ, ਹਾਂ ਉਹ ਤਾਂ ਠੀਕ ਆ ਖੈਰ,
ਹੂੰ ਪਰ ਉਹਦਾ ਤਾਂ ਹੈਗਾ ਯਾਰ ਹਨਾ।
ਮਾੜੀ ਗੱਲ ਆ ਖੈਰ, ਹੁਣ ਆ ਜਾਂਦਾ ਕਦੇ ਨਾ।
ਹਾਂ ਉਧਰੋਂ ਐਂ ਰਾਏ ਦਾ, ਉਧਰੋਂ ਵਿਆਜ ਤੇ ਲੋਕਾਂ ਨੂੰ ਉਹ ਕਰੀ ਜਾਂਦਾ ਹਨਾ, ਮਾਂਜੀ ਜਾਂਦਾ ਹੈਗਾ, ਵੀਹ ਪੱਚੀ ਕਿੱਲੇ ਆਹ ਲੈ ਬੱਟਾਂ ਵੱਢੀ ਜਾਂਦਾ ਹੈਗਾ।
ਹਾਂ, ਹੋਰ ਵੀਹ ਪੱਚੀ ਕਿੱਲੇ ਵਾਹਣਾ ਯਾਰ। ਹਾਂ, ਮਾੜੀ ਗੱਲ ਆ ਖੈਰ, ਐਂ ਤਾਂ ਯਾਰ ਐਂ ਕਰਨੀ, ਧੱਕਾ ਕਰਨਾ ਯਾਰ ਕਿਸੇ ਨਾਲ ਹਨਾ।
ਕੀ ਯਾਰ, ਹੋਰ ਯਾਰ ਹੋਰ ਯਾਰ ਬਾਹਲਾ ਚਿੱਤ ਖਰਾਬ ਹੁੰਦਾ ਜੇ ਕੋਈ ਸੁ- ਸੁਣਵਾਈ ਨਹੀਂ ਗਰੀਬ ਦੀ ਤਾਂ ਕੋਈ।
ਹਾਂ, ਹੋਰ ਐਂ ਆ ਬਸ, ਐਂ ਚੱਲੀ ਜਾਂਦਾ ਭਰਾਵਾ ਯਾਰ, ਇੱਕ ਫਸਲਾਂ ਨਹੀਂ ਹੁੰਦੀਆਂ ਯਾਰ।
ਹੋਰ ਯਾਰ ਹੋਰ ਯਾਰ ਇੱਕ ਫਸਲਾਂ ਊਂ ਨਹੀਂ ਹੁੰਦੀਆਂ।
ਹੂੰ, ਚੱਲ ਫਿਰ ਲਵਾ ਦੀ ਤੜਕੇ ਬੰਦਾ ਫਿਰ, ਹੋਰ ਵੀਰ ਬਣ ਕੇ ਲਵਾਈ ਚੰਗਾ ਯਾਰ ਬੋਰ ਤੇ।
ਹਾਂ ਕੋਈ ਗੱਲ ਨਹੀਂ, ਨਾ ਨਾ ਨਾ, ਕੋਈ ਗੱਲ ਨਹੀਂ, ਜਦੋਂ ਮਿਸਤਰੀ ਆ ਗਿਆ ਫੋਨ ਮਾਰ ਦੀ, ਮੈਂ ਆ ਜਾਊਂਗਾ।
ਹੋਰ ਆ ਜਾ, ਚੱਲੇਗਾ ਪਿੰਡ?
ਹਾਂ ਹਾਂ ਚੱਲ ਆਈ ਚੱਲਦੇ।
ਆ ਜਾ ਬਈ, ਚੱਲ।
ਉਹ ਕਿਹੜਾ ਓਏ? ਉਹ ਕਿਹੜਾ ਕੀ ਕਰੀ ਜਾਂਦਾ? ਟੀਕੇ ਲਾਈ ਜਾਂਦਾ ਨਾ ਓਏ, ਆਹ ਟੀਕਾ ਲਾਈ ਜਾਂਦਾ ਚਿੱਟੇ ਚੁੱਟੇ ਦਾ ਨਾ ਓਏ। ਹੈ ਕਿਹੜਾ ਓਏ? ਬੋਝ ਬੋਝ ਕੇ ਦੇਖ। ਇਹ ਸ਼ਿੰਦਾ ਓਏ, ਹਰਵਿੰਦਰ ਦਾ ਮੁੰਡਾ ਓਏ ਕੰਜਰ। ਇਹ ਕਿੱਧਰੋਂ ਨਸ਼ੇੜੀ ਹੋ ਗਿਆ ਤਾਂ ਬੜਾ ਭੈੜਾ ਹੋ ਗਿਆ ਕੰਮ ਯਾਰ। ਸਿਆਣਿਆਂ ਦੀਆਂ ਗੱਲਾਂ ਸਹੀ ਆ ਬਈ, ਲੋਕਾਂ ਦਾ ਜਿਹੜਾ ਗਲ ਵੱਢਿਆ ਹਨਾ ਨਿਕਲ ਆਉਂਦਾ, ਲਾਤ ਤੇ ਪੈਂਦਾ ਹੁੰਦਾ। ਕਹਿੰਦੇ ਅੱਜ ਉਹੀ ਕੰਮ ਹੋ ਗਿਆ, ਲਾਤ ਤੇ ਪੈ ਗਿਆ। ਚੱਲ ਫਿਰ ਵੀ ਆਪਣਾ ਲਿਹਾਜੀ ਆਪਾਂ ਉਹਦੇ ਕੋਲੇ ਜਾ ਕੇ ਆਵਾਂਗੇ, ਦੱਸ ਕੇ ਜ਼ਰੂਰ ਆਵਾਂਗੇ। ਚੱਲੀਏ ਯਾਰ।
ਰੁਪਈਏ ਤਾਂ ਹੋ ਗਏ ਇਕੱਠੇ ਆਪਣੇ ਕੋਲ। ਆਮਣਾ ਘਰ ਪਾਉਣ ਨੂੰ ਕਹਿੰਦਾ ਹੈ, ਭਾਈ ਭਾਈ ਹੋ ਗਏ ਅੱਡ ਉਹ। ਕਿਉਂ ਨਾ ਆਪਾਂ ਰੁਪਈਏ ਦਸ ਲੱਖ ਰੁਪਈਆ ਆਮਣੇ ਨੂੰ ਦੇ ਦਈਏ। ਪੈਸਾ ਤਾਂ ਦੇਖੀ ਖੜਾ ਛੜਾਊ ਨਾ, ਤੇ ਵੱਟ ਦੇ ਨਾਲ ਵੱਟ ਲੱਗਦੀ ਹੈ, ਕਿੱਲਾ ਵਾਲਾਂਗੇ ਅਹੀਂ ਲੋਟ ਆਊ ਢਾਂਚਾ।
ਹੋਰ ਵੀ ਚਾਚੇ ਸਾਹਿਬ
ਹੋਰ ਬਾਈ ਕੀ ਹਾਲ ਹੈ ਸ਼ੇਰਾ?
ਠੀਕ ਹੈ? ਠੀਕ ਹੈ, ਹੋਰ ਠੀਕ ਹੈ?
ਹਾਂ ਹਾਂ, ਬਸ ਮਾਲਕ ਦੀ ਕਿਰਪਾ ਹੈ।
ਹੋਰ
ਹਾਂ ਵਧੀਆ ਜੀ, ਵਧੀਆ ਵਧੀਆ, ਬੈਠੋ ਜੀ ਬੈਠੋ।
ਸੈੱਟ ਹੋ? ਬੈਠੇ ਬੈਠੇ। ਮੈਂ ਪਹਿਲਾਂ ਤੈਨੂੰ ਘਰੇ ਵੀ ਭਾਲ ਕੇ ਆਇਆ ਸੀ।
ਚਾਹ ਪਾਣੀ ਸੇਵਾ ਕੋਈ?
ਨਾ ਨਾ, ਚਾਹ ਪਾਣੀ ਦਾ ਬਸ, ਮੈਂ ਘਰੇ ਭਾਲ ਕੇ ਆਇਆ ਸੀ ਤੈਨੂੰ, ਘਰੇ ਕਹਿੰਦੇ ਖੇਤ ਗਿਆ ਹੋਇਆ। ਮੈਂ ਚੱਲ ਖੇਤ, ਗੱਲ ਹੀ ਇਹੋ ਜਿਹੀ ਸੀ ਯਾਰ ਜਿਹੜੀ ਤੈਨੂੰ ਦੱਸਾਂ।
ਉਹ ਬਸ ਉਹ ਦੋ ਕਨਾਲਾਂ ਨਈਆਂ ਸੀ ਮੜੀਆਂ, ਉਹ ਗੇੜਾ ਜਿਹਾ ਦਿੱਤਾ ਵੀ ਕਿੱਥੋਂ ਕੁ ਤੱਕ ਆ ਗਿਆ ਆਪਣਾ।
ਮੈਂ ਜਿਹੜੀ ਤੇਰੇ ਕੋਲੇ ਗੱਲ ਕਰਨਾ ਬਾਹਲੀ ਜ਼ਰੂਰੀ ਗੱਲ ਵੀ ਇਹੋ ਜਿਹੀ ਸੀ।
ਅੱਛਾ,
ਹਾਂ, ਆਪਣੀਆਂ ਦੇਖ ਲਿਹਾਜ਼ ਬਾਹਲੀ, ਮੈਂ ਤਾਂ ਤੇਰੇ ਕੋਲੇ ਤਾਂ ਆ ਗਿਆ ਪਹਿਲਾਂ, ਨਹੀਂ ਤਾਂ ਦੇਖ ਮੈਂ ਊਂ ਹਰੇਕ ਕੋਲੇ ਤਾਂ ਗੱਲ ਇਹੋ ਜਿਹੀ ਕਰੀ ਵੀ ਨਹੀਂ।
ਹਾਂ ਹਾਂ ਹੈ ਹੀ ਹੈ। ਅੱਛਾ
ਹਾਂ, ਗੱਲ ਕੱਲ ਨਾ ਮੈਂ ਦੇਖਿਆ ਯਾਰ ਮੁੰਡਾ ਆਪਣਾ ਸ਼ਿੰਦਾ ਟੀਕਾ ਲਾਈ ਆ ਉਹਦੇ।
ਅੱਛਾ, ਯਾਰ ਰੱਬ ਲੱਗਦੀ ਗੱਲ ਕਰਿਆ ਕਰੋ ਨਾ ਯਾਰ ਤੁਸੀਂ।
ਮੈਂ ਮੈਂ ਕਿਹਾ ਆਪਦੀ ਅੱਖੀਂ ਦੇਖੀ ਗੱਲ।
ਉਹ ਸਾਡਾ ਜਵਾਕ ਹੈ।
ਉਹ ਫਿਰ ਤਾਂਹੀਓ ਆਪਦਾ ਦਿਲ ਮੱਚਿਆ, ਮੈਂ ਕਿਹਾ ਯਾਰ ਆਪਦੇ ਹੁਣ ਲਿਹਾਜੀਆਂ ਦਾ ਮੁੰਡਾ ਯਾਰ।
ਉਹ ਅਸੀਂ ਅਸੀਂ ਰੁਪਈਏ ਦੇ ਦੋ ਰੁਪਈਏ ਕਮਾਉਣੇ ਐ, ਇਹੀ ਗੱਲ ਨਹੀਂ।
ਕਮਾਉਣੇ ਤਾਂ ਹੋ, ਉਹ ਤਾਂ ਗੱਲ ਸਹੀ ਹੈ ਤੇਰੀ।
ਤੁਸੀਂ ਯਾਰ ਐਵੇਂ ਗੱਲਾਂ ਸੁਣ ਕੇ ਨਾ ਬਦਨਾਮ ਨਾ ਕਰਿਆ ਕਰੋ।
ਪਤਾ ਮੈਂ ਆਪਦੀ ਅੱਖੀਂ ਦੇਖਿਆ।
ਉਹ ਤੈਨੂੰ ਧੋਖਾ ਹੋ ਗਿਆ, ਹੋਰ ਹੋਊ ਕੋਈ ਜਵਾਕ। ਅੱਜ ਕੱਲ੍ਹ ਦੇਖੋ ਇੱਕੇ ਲੱਗਦੇ ਐ।
ਉਹ ਨਹੀਂ, ਕੋਈ ਦਿੱਕਤ ਨਹੀਂ ਹੁੰਦਾ।
ਮੈਂ ਨਹੀਂ ਮੰਨਦਾ।
ਮੰਨਦਾ ਨਹੀਂ, ਉਹ ਤਾਂ ਤੇਰੀ ਅੱਡ ਗੱਲ ਆ, ਮੈਂ ਆਪਦੀ ਅੱਖੀਂ ਦੇਖਿਆ।
ਨਾ ਯਾਰ
ਤੂੰ ਹਜੇ ਵੀ ਬੇਲਾ ਮੁੰਡੇ ਨੂੰ ਸਾਂਭ।
ਤੂੰ ਨਾ ਸ਼ਰਾ ਇਹੀ ਗੱਲ ਕਰਨਾ।
ਉਹ ਮੈਂ ਕਿਹਾ ਮੰਨੀ ਦੀ ਹੁੰਦੀ ਆ।
ਉਹ ਨਹੀਂ ਯਾਰ, ਮੈਂ ਹੁਣ ਤੈਨੂੰ ਤੇਰੇ ਜਵਾਕ ਬਾਰੇ ਅੱਖਾਂ ਤੋਂ ਝੱਲੇਗਾ ਗੱਲ ਯਾਰ ਇਹ।
ਨਹੀਂ ਐ ਤਾਂ ਉਹ ਤਾਂ ਗੱਲ ਤੇਰੀ ਸਹੀ ਆ, ਗੁੱਸਾ ਤਾਂ ਲੱਗਦਾ ਹੀ ਹੁੰਦਾ, ਪੜਤਾਲ ਕਰ ਲੈ।
ਉਹ ਸਾਨੂੰ ਮੈਨੂੰ ਪਤਾ ਯਾਰ ਸਾਡੇ ਜਵਾਕ ਦਾ। ਹੋਰ ਤੂੰ ਚਾਹ ਪਾਣੀ ਪੀਣਾ, ਤੂੰ ਤਾਂ ਮੂਡ ਖਰਾਬ ਕਰਦਾ ਯਾਰ।
ਨਾ ਤੇਰੀ ਮਰਜ਼ੀ, ਮੈਂ ਤਾਂ ਤੈਨੂੰ ਇੰਨੀ ਦੱਸਣ ਆਇਆ ਸੀ, ਸਪੈਸ਼ਲ ਆਇਆ ਸੀ ਤੇਰੇ ਕੋਲੇ।
ਨਾ ਨਾ ਨਾ, ਉਹ ਨਹੀਂ ਗੱਲ, ਇਹੀ ਗੱਲ ਨਹੀਂ ਹੁੰਦੀ ਯਾਰ।
ਹਾਂ ਚੱਲ ਠੀਕ ਆ ਭਾਈ, ਤੂੰ ਨਹੀਂ ਯਕੀਨ ਕਰਦਾ, ਅੱਖਾਂ ਸਾਹਮਣੇ ਆ ਜੂ ਤੇਰੇ, ਕੋਈ ਗੱਲ ਨਹੀਂ।
ਸਾਡੇ ਜਵਾਕ ਕਿਵੇਂ ਵਿਗੜ ਜਾਣਗੇ ਪਤੰਦਰਾ। ਦਿਨ ਰਾਤ ਉਹ ਦਿਨ ਰਾਤ ਅਸੀਂ ਘੁੱਗੀ ਮੋਹਣੇ ਆ।
ਮੈਂ ਕਿਹਾ
ਉਹ ਯਾਰ ਜਵਾਕ ਲੈ ਸਾਡਾ ਜਵਾਕ, ਉਹ ਕਿੱਲੇ ਗੋਹੇ ਦੇ ਪੈਰ ਨਹੀਂ ਧਰਦਾ ਸਾਡਾ ਜਵਾਕ। ਇੰਨੀਆਂ ਪੜ ਗਿਆ ਖੂਚ ਗਈਆਂ ਫਿਰ ਉਹਦੀਆਂ। ਕਮਲਾ ਬੰਦਾ।
ਹੋਰ ਫਿਰ ਮੱਖਣਾ ਯਾਰ ਸੁਸਾਇਟੀ ਚ ਭਾਵੇਂ ਤਾਂ ਰਹੀ ਨਹੀਂ ਆਈ ਜੂਰ ਗਿਆ ਯਾਰ। ਮੈਂ ਕੱਲ ਵੀ ਗਿਆ ਕੇ ਆਇਆ ਸੀਗਾ ਤੇ ਨਾ ਤਾਂ ਕੱਲ ਸੋਮਵਾਰ ਨੂੰ ਕਹਿੰਦੇ ਨੇ, ਕੱਲ ਸੋਮਵਾਰ ਸੀਗਾ, ਕੱਲ ਕਿ ਛੁੱਟੀ ਆ ਗਈ ਯਾਰ।
ਪੰਜ ਗੱਟੀ ਦਿੰਦੇ ਜਦੋਂ ਆਉਂਦੇ
ਪੰਜ ਘੰਟੇ।
ਹੋਰ ਵੀ ਰੱਖਿਆ।
ਠੀਕ ਆ ਬਾਈ, ਕੀ ਹਾਲ ਆ?
ਹੋਰ ਵੀ ਠੀਕ ਆ।
ਹੋਰ ਰੱਖਾਂ, ਹੋਰ ਠੀਕ ਹੈ?
ਠੀਕ ਆ ਬਾਈ, ਵਧੀਆ।
ਕਿਵੇਂ ਬਾਟੀ ਜੀ ਤੇ ਬੈਠੇ ਕਾਹਦੀਆਂ ਰਾਇ ਕਰੀ ਜਾਂਦੇ ਹੋ?
ਹਾਂ ਰਹੇ ਤਾਂ ਯਾਰ ਬਸ ਬੋਰ ਲਾਇਆ ਸੀ ਯਾਰ, ਨਾਲੇ ਤਾਂ ਪੈਸੇ ਲੱਗੇ, ਨਾਲੇ ਸਮਾਰ ਕੇ ਨਾ ਤਾਂ ਚੱਜ ਦਾ ਪਾਣੀ ਬਣਿਆ, ਬਸ ਪੋਲੀ ਜੀ ਧਾਰ ਆ, ਨਾ ਤਾਂ ਫੁੱਲ ਤਿੰਨ ਇੰਚ ਕਹਿ ਨਹੀਂ ਸਕਦੇ, ਚਾਰ ਇੰਚ ਤੋਂ ਘੱਟ ਆ ਯਾਰ।
ਉਹ ਇੰਨਾ ਸ਼ੁਕਰ ਇੰਨਾ ਸ਼ੁਕਰ ਕਰ ਵੀ ਤਿੰਨ ਇੰਚੀ ਪਾਣੀ ਪੋਲਾ ਜਿਹਾ ਬਣ ਗਿਆ। ਪੈਸੇ ਐਡੀ ਮਾੜੀ ਨੀਤ ਵਾਲੇ ਬੰਦੇ ਦੇ ਲੱਗੇ ਨੇ, ਇੰਨਾ ਸ਼ੁਕਰ ਉਹ ਰਾਜਸਥਾਨ ਵਾਲੇ ਵਾਂਗੂ ਵਿੱਚ ਹੀ ਨਾ ਗਈ ਮਸ਼ੀਨ ਮਸ਼ੂਨ।
ਉਹ ਹਾਂ, ਉਹ ਇਹ ਵੀ ਗੱਲ ਹੈ ਹਨਾ।
ਉਹ ਤੋਂ ਹਰਵਿੰਦਰ ਤੋਂ ਲੈਤੇ ਸੀ ਪੈਸੇ ਇਹਨੇ, ਹਰਵਿੰਦਰ
ਹੋਰ
ਉਹ ਮੈਂ ਤਾਂ ਆਪ ਹੀ ਆਇਆ ਸੀ ਤੁਹਾਡੇ ਕੋਲੇ,
ਤਾਏ ਤੋਂ।
ਹਾਂ
ਮੈਂ ਕਿਹਾ ਨਿੱਕੇ ਨੇ ਬੋਰ ਲਾਇਆ ਤੋਂ ਪਤਾ ਲੈ ਕੇ ਆਉਣਾ ਯਾਰ, ਮੈਂ ਵੀ ਲਾਉਣਾ ਸੀ। ਮੈਂ ਕਿਹਾ ਪਾਣੀ ਪੂਣੀ ਕਿਵੇਂ ਬਣ ਗਿਆ, ਠੀਕ ਨਿਕਲਿਆ ਕਿਵੇਂ?
ਬਸ ਠੀਕ ਠੀਕ ਜੀ ਆ ਬਸ ਯਾਰ, ਨਾ ਤਾਂ ਠੀਕ ਆ ਤੇ ਨਾ।
ਤੁਹਾਨੂੰ ਯਾਰ ਮੈਂ ਹੋਰ ਦੱਸਦਾ ਯਾਰ, ਉਹ ਮੇਰੇ ਤਾਂ ਗਲੀ ਪੈ ਗਈ, ਪੰਗੇ ਹੀ ਲੈ ਲਿਆ ਯਾਰ।
ਹਾਂ ਕੀ ਹੋ ਗਿਆ ਸੀ?
ਮੈਂ ਹਰਵਿੰਦਰ ਕੋਲੇ ਵਗ ਗਿਆ, ਮੈਂ ਕਿਹਾ ਚੱਲ ਯਾਰ ਨਾਲੇ ਪਿੰਡ ਦਾ ਬੰਦਾ, ਨਾਲੇ ਚੱਲ ਆਪਾਂ ਮੂੰਹ ਮੱਥੇ ਲੱਗਦਾ ਵਰਤਦੇ ਆ।
ਅੱਛਾ
ਉਹਦਾ ਮੁੰਡਾ ਤੁਹਾਨੂੰ ਪਤਾ ਨਸ਼ੇ ਕਰਦਾ ਵਾ ਛਿੰਦਾ।
ਅੱਛਾ ਯਾਰ, ਅੱਛਾ ਹਾਂ
ਹਾਂ, ਉਹਦਾ ਕੁਦਰਤ ਤੋਂ ਪਹਿਲਾਂ ਦੱਸਿਆ ਤਾਂ ਮੈਨੂੰ ਪਹਿਲਾਂ ਵੀ ਸੀ ਕਿਸੇ ਨੇ ਵਿੜਕੀ ਤੇ।
ਉਹ ਲੱਗਦਾ ਤਾਂ ਹੈਗਾ ਨਸ਼ੇੜੀ ਜਾਂ ਮੂੰਹ ਤੋਂ ਗੱਲ ਕਰਾਂ।
ਹਾਂ, ਉਹਦਾ ਚਿੱਟਾ ਚੁੱਟਾ ਪੂਰਾ ਉਹ ਕਰਦਾ। ਉਹਦਾ ਕੱਲ ਮੈਂ ਜਾਂਦਾ ਖੇਤ ਨੂੰ ਜਾਂਦਾ ਸੀ, ਖਾਲ 'ਚ ਬੈਠਾ ਤੇ ਟੀਕਾ ਲਾਈ, ਮੈਂ ਦੇਖ ਲਿਆ।
ਅੱਛਾ ਹੂੰ ਅੱਛਾ ਹੂੰ
ਮੈਨੂੰ ਯਾਰ ਐਂ ਤਰਸ ਆਇਆ, ਮੈਂ ਕਿਹਾ ਯਾਰ ਕਿਸੇ ਦਾ ਧੀ ਪੁੱਤ ਖਰਾਬ ਹੁੰਦਾ ਨਾ।
ਹਾਂ
ਮੈਂ ਜਾ ਕੇ ਮੈਂ ਕਿਹਾ ਚੱਲ ਆਪਾਂ ਹਰਵਿੰਦਰ ਕੋਲੇ ਦੱਸ ਕੇ ਆਉਣਾ। ਮੈਂ ਪਹਿਲਾਂ ਘਰੇ ਗਿਆ, ਉਹਦੇ ਘਰੇ ਹੈ ਨਹੀਂ, ਕਹਿੰਦੇ ਖੇਤ ਗਿਆ।
ਹਾਂ
ਮੈਂ ਖੇਤ ਉਹਦੇ ਕੋਲੇ ਵਗ ਗਿਆ, ਮੇਰਾ ਟੁੱਟ ਕੇ ਗਲੀ ਪੈ ਗਿਆ ਪਤੰਦਰ ਯਾਰ। ਹੋਰ ਕਹਿੰਦਾ ਤੂੰ ਮੇਰੇ ਮੁੰਡੇ ਤੇ ਇਲਜ਼ਾਮ ਲਾਉਣਾ, ਕਹਿੰਦਾ ਅਸੀਂ ਤਾਂ ਪਿਓ ਪੁੱਤ ਐਂ ਸਕੀਮਾਂ ਕਰਦੇ ਆਂ ਵੀ ਪੈਸਾ ਕਿੱਥੋਂ ਕਮਾਈਏ, ਕਿਵੇਂ ਐਂ ਕਿਵੇਂ ਬਰਬਾਦ।
ਅੱਛਾ ਯਾਰ, ਹਾਂ
ਤੂੰ ਗਲਤੀ ਕਰੀ ਯਾਰ, ਦੱਸਣੀ ਨਹੀਂ ਸੀ ਹੋਣ ਦੇ ਬਰਬਾਦ। ਜਦੋਂ ਲੋਕਾਂ ਦਾ ਉਹਨੇ ਪਤਾ ਕਿੰਨਾ ਪੰਜ ਪੰਜ ਰੁਪਏ ਵਿਆਜ ਲਾ ਕੇ ਤੇ ਕਿੰਨਾ ਘਰ ਪੱਟੇ ਨੇ।
ਆਉਂ ਤਾਂ ਖੈਰ ਸਿਆਣੇ ਕਹਿੰਦੇ ਹੁੰਦੇ ਆ ਹਨਾ, ਕਹਿੰਦਾ ਜਿਹੇ ਜਿਹਾ ਕਰਦਾ ਬੰਦਾ ਭਰਦਾ
ਹਾਂ ਹਾਂ
ਉਹੇ ਜਿਹਾ ਭਰਦਾ ਫਿਰ
ਤਾਂ ਹੈਗਾ ਹਨਾ।
ਹੋਰ
ਊਂ ਵਿੱਚ ਐਂ
ਭਰੂਗਾ,
ਹੂੰ
ਹਨਾ ਵੀ ਕਹਿੰਦੇ ਲਾਤ ਹੀ ਭਰਦੀ ਹੁੰਦੀ ਹੈ ਨਾ ਯਾਰ।
ਹਾਲਾਤ ਤੇ ਪੈਂਦੀ ਹੈ
ਹਾਂ ਹੋਰ ਮੈਨੂੰ ਤਾਂ ਪੰਜ ਰੁਪਏ ਲਾ ਗਿਆ ਯਾਰ, ਮੈਂ ਆ ਬੋਰ ਲਾਉਣ ਵਾਸਤੇ ਪੈਸੇ ਉਸੇ ਤੋਂ ਹੀ ਫੜੇ
ਹਾਂ, ਲਾਤ ਤੇ ਪੈਂਦੀ ਹੈ। ਹੋਰ ਯਾਰ,
ਨਾਲੇ ਮਾੜੀ ਨੀਤ ਵਾਲੇ ਦਾ
ਨੇ।
ਹੋਰ
ਪੈਸਾ ਸਿੱਧੇ ਰਾਹ ਪੈਂਦਾ ਨਹੀਂ ਹੁੰਦਾ।
ਹਾਂ ਹੋਰ ਉਹੀ ਗੱਲ ਹੋ
ਹੁਣ ਇਹਦਾ ਨਾਲੇ ਬੋਰ ਲਾਇਆ ਨਾਲੇ ਨਾ ਲਾਇਆ ਵਰਗਾ।
ਨਾ ਲੈ
ਹਾਂ ਹੋਰ ਨਾਲੇ ਹੁਣ ਵਹਿਮ ਜਾ ਹੋਈ ਜਾਂਦਾ ਵੀ ਕਿਸੇ ਤੋਂ ਹੋਰ ਫੜ ਲੈਂਦੇ ਯਾਰ ਕਿਸੇ ਤੋਂ।
ਹੋਰ ਤੋਂ ਫੜ ਲਏ ਹੁੰਦੇ ਹਨਾ।
ਹੂੰ ਹੂੰ
ਨੀਤ ਬੰਦੇ ਦੀ ਮਾ- ਉਹਦੀ ਯਾਰ ਨਾ ਅੱਖਾਂ ਦੇ ਉਹ ਪਹਿਲਾਂ ਦੇਖਦਾ
ਨੀਤ ਵਾਲੀ ਮਾੜੀ ਆ।
ਅੱਛਾ
ਵੀ ਹਾਂ ਉਹਦੇ ਫਲਾਣੇ ਦੇ ਕੰਮ ਚੱਲਦਾ, ਉਹਦੇ ਚੱਲਦਾ ਵੀ ਆਪਣੇ ਕੋਲੇ ਪੈਸੇ ਲੈਣ ਆਓ।
ਹਾਂ ਹਾਂ,
ਵਿੰਗੇ ਟੇਢੇ ਢੰਗ ਨਾਲ ਵੀ ਉਹਦੇ ਕੋਲੇ ਆਊਗੀ ਬਸ ਪਹਿਲੀ, ਨਾਲੇ ਆਪਦੇ ਕੋਲੇ ਉਹਦੇ ਕੋਲ ਚੰਗੇ ਭਲੇ ਰੁਪਈਏ ਦੇਖ, ਆਪਾਂ ਨੂੰ ਵੀ ਪਤਾ ਹਨਾ,
ਉਹਦਾ ਯਾਰ
ਵਧੀਆ ਸਰਦਾ ਵਰਦਾ ਵੀਹ ਪੱਚੀ ਕਿੱਲੇ ਪਾਹਣਾ।
ਸਾਲ ਦੋ ਸਾਲਾਂ ਬਾਅਦ ਕਿੱਲਾ ਲੈ ਲੈਂਦਾ ਬਾਹਣ ਦਾ ਹਨਾ।
ਹਾਂ ਹਾਂ
ਤੇ ਉਦੋਂ ਪਤਾ ਕੀ ਆਖੂ ਆਖੂ ਮੈਂ ਯਾਰ ਫਲਾਨੇ ਤੋਂ ਪੁੱਛ ਕੇ ਲਿਆ ਕੇ ਦਿੰਦਾ ਤੈਨੂੰ, ਧੌਂਕੇ ਤੋਂ ਪੁੱਛ
ਉਹਦਾ ਯਾਰ ਮੈਂ ਦੇਖਿਆ
ਹਾਂ
ਟ੍ਰਿਪੀ ਵਾਲੇ ਮਾਰਦਾ ਬੰਦੇ ਨੂੰ ਯਾਰ, ਗੱਲਾਂ 'ਚ
ਉਹਦੇ ਜਿਹੜੇ ਸਾਈਨ ਜੇ ਨਹੀਂ
ਹਾਂ ਹਾਂ
ਲਿਆਉਂਦਾ।
ਕਰਾਉਂਦਾ ਹਨਾ, ਸਾਈਨ ਕਰਾ ਕੇ ਉਹਦੀ ਕੁੰਡਲ ਮਾਰ ਦਿੰਦਾ, ਪਤਾ ਨਹੀਂ ਕੀ ਚੱਕਰ ਆ, ਕੁੰਡਲ ਚੋਂ ਮੁੜ ਕੇ ਬੰਦਾ ਨਿਕਲ ਹੀ ਨਹੀਂ ਸਕਦਾ ਉਹਦੀ।
ਹਾਂ। ਅੱਛਾ
ਕੁੰਡਲ ਵਾਲਾ ਬੜਾ
ਅੱਛਾ,
ਬਾਹਲਾ ਬੜਾ ਉਸਦੀ ਸਾਈਨਾਂ ਦੇ ਉਹਦੀ
ਮਾਰਦਾ, ਗੱਲ ਵੀ ਸਹੀ ਹੈ।
ਬਸ ਨਿਕਲ ਨਹੀਂ ਸਕਦਾ।
ਕੁੰਡਲ ਮਾਰ ਦਿੰਦਾ ਤਾਂ। ਨਾ ਨਾ ਫਿਰ ਤਾਂ ਕੋਈ ਜਾਂ ਤਾਂ ਜ਼ਮੀਨ ਜਮੂਨ ਦਾ ਕਰਨਾ ਪੈਂਦਾ ਹੱਲ ਅਗਲੇ ਨੂੰ, ਤੇ ਨਹੀਂ ਬੰਦਾ ਨਿਕਲ ਹੀ ਨਹੀਂ ਸਕਦਾ।
ਹਾਂ। ਹੂੰ ਹੂੰ।
ਚੱਲ ਠੀਕ ਫਿਰ, ਠੀਕ ਆ ਯਾਰ, ਮੈਂ ਵੀ ਚੱਲਦਾ ਹਨਾ, ਮੈਂ ਤਾਂ ਪਤਾ ਲੈ।
ਹੋਰ ਠੀਕ ਆ ਭਾਈ, ਦੇਖ ਮਾੜਾ ਬਿੜਕ ਲੈ ਕੇ ਲਵਾਈ ਭਾਈ, ਪਤਾ ਨਹੀਂ ਬਹੁਤ ਮਿਸਤਰੀ ਚ ਨੁਕਸ ਆ, ਪਤਾ ਨਹੀਂ ਰੁਪਈਆਂ ਚ ਨੁਕਸ ਸੀਗਾ।
ਕੀ ਹਾਲ ਆ ਬਈ ਮਨਜੀਤ, ਕੀ ਹਾਲ ਆ?
ਠੀਕ ਆ, ਕੀ ਹਾਲ ਆ ਸ਼ਿੰਦੇ?
ਠੀਕ ਆ, ਵਧੀਆ। ਹੋਰ ਕੀ ਹਾਲ ਆ?
ਠੀਕ ਆ, ਵਧੀਆ ਬਾਈ, ਹੋਰ ਤੂੰ ਦੱਸ। ਹੋਰ ਦੱਸੋ।
ਤੇ ਮੈਂ ਕੰਮ ਆਇਆ ਸੀ ਮਾੜਾ ਤੇਰੇ ਕੋਲੇ, ਮੈਂ ਕਿਹਾ ਪੈਸੇ ਜੇ ਲਿਆ ਸੀਗਾ ਤੂੰ ਮੇਰੇ ਡੈਡੀ ਤੋਂ ਪੰਜਾਹ ਹਜ਼ਾਰ ਰੁਪਈਆ, ਉਹ ਮੈਨੂੰ ਚਾਹੀਦੇ ਸੀ, ਉਹਨੇ ਭੇਜਿਆ ਸੀ ਮੇਰੇ ਡੈਡੀ ਨੇ, ਕਹਿੰਦਾ ਫੜ ਲਿਆ ਜਾ ਕੇ, ਤੇ ਉਹ ਲਿਆਂਦਾ ਮੈਨੂੰ ਤੂੰ।
ਹਾਂ। ਅੱਛਾ ਅੱਛਾ, ਠੀਕ ਆ।
ਹਾਂ,
ਤੇ ਕਿੰਨੇ ਬਣ ਗਏ ਸੀ, ਤੈਨੂੰ ਦੱਸਿਆ ਹੋਵੇ ਕੋਈ?
ਪੰਜਾਹ ਹਜ਼ਾਰ ਲਿਆਇਆ ਸੀ ਤੂੰ ਤੇ ਵਿਆਜ ਲਾ ਕੇ ਸੱਠ ਬਣ ਗਿਆ।
ਹਾਂ, ਮੈਂ ਪੰਜਾਹ ਹਜ਼ਾਰ ਲਿਆਂਦਾ ਸੀਗਾ। ਅੱਛਾ, ਉਹ ਲਿਆ ਤਾਂ ਮੈਂ ਪਰਸੋਂ ਸ਼ਾਮ ਦੇ ਰੱਖੇ ਸੀਗੇ, ਗੱਲ ਕਰ ਮੇਰਾ ਫੜਾਉਣ ਦੀ ਟਾਈਮ ਜਾਣੀ ਲੱਗਿਆ।
ਹਾਂ, ਸੱਠ ਲਿਆ ਦੇ। ਅੱਛਾ, ਹਾਂ, ਉਹ ਕਹਿੰਦਾ ਫੜ ਲਿਆ ਜਾ ਕੇ।
ਕੋਈ ਨਹੀਂ, ਚੱਲ ਮੈਂ ਜਾ ਕੇ ਲਿਆ ਦਿੰਦਾ ਯਾਰ, ਕੋਈ ਨਹੀਂ ਲਿਆ ਦਿੰਦਾ, ਘਰੋਂ ਚੱਕ ਲਿਆਉਣਾ।
ਠੀਕ ਹੈ, ਲਿਆ ਦੇ।
ਠੀਕ ਆ, ਲਿਆ ਦਿੰਦਾ।
ਹੋਰ
ਆ ਲੈ ਬਾਈ, ਐਂ ਕਰੀ ਮਾੜਾ ਜਿਹਾ, ਇੱਕ ਤਾਂ ਬਾਈ ਜਮਾਨਾ ਮਾੜਾ, ਸੰਭਲ ਕੇ ਜਾਈ ਧਿਆਨ ਨਾਲ ਚੰਗਾ।
ਠੀਕ ਹੈ ਬਈ। ਹਾਂ, ਨਾ ਨਾ, ਕੋਈ ਗੱਲ ਨਹੀਂ।
ਤੇ ਇੱਕ ਬਾਈ ਬਣ ਕੇ ਲਿਖ ਉਹ ਲਿਖਤੇ ਸੀ ਨਾ, ਉਹ ਕੱਟ ਦਿਓ ਚੰਗਾ, ਮਾੜਾ ਝਰੀਟ ਮਾਰ ਦਿਓ ਯਾਰ।
ਨਾ ਨਾ, ਜਾਣ ਸਾਰੀ।
ਹਾਂ ਅਮ ਜਵਾਕ ਜਿਹਨੂੰ ਫੜਾ ਤਾਂ ਦਿੱਤੇ ਯਾਰ, ਕਿਤੇ ਉਹੀ ਗੱਲ ਨਾ ਕਰਦੇ ਜਵਾਕਾਂ ਵਾਲੀ, ਕਿਤੇ ਖਰਾਬ ਖਰੂਬ ਨਾ ਕਰਦੇ, ਅਲਮ ਗਲਮ ਜੇ ਕਰਦੇ ਕਿਤੇ। ਚਲੋ ਦੇਖੀ ਜਾਊ, ਚੱਲ ਰੱਬ ਦੀਆਂ ਹੀ ਰੱਖਾਂ ਨੇ। ਚੱਲ।
ਲੈ ਹੁਣ ਸਾਰੇ ਪੈਸੇ ਤਾਂ ਉਹ ਕਰਤੇ ਖਰਾਬ, ਹੁਣ ਉਹਨੂੰ ਤਾਂ ਲਾਣਾ ਫੋਨ ਮੁੰਡੇ ਨੂੰ, ਮਨਜੀਤ ਨੂੰ। ਹੈਲੋ।
ਹੈਲੋ, ਹਾਂ ਤਾਇਆ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਭਾਈ?
ਹਾਂ ਠੀਕ ਆ ਤਾਇਆ, ਵਧੀਆ।
ਉਹ ਆਪ ਮੈਂ ਤਾਂ ਉਹੀ ਕੰਮ ਕਹਿੰਦਾ ਸੀ, ਪੈਸਿਆਂ ਵਾਲਾ ਫੜਾ ਜਾਂਦਾ।
ਉਹ ਤਾਂ ਤਾਇਆ ਮੈਂ ਇੱਥੇ ਲੈ ਗਿਆ ਸੀ ਛਿੰਦਾ ਪਰਸੋਂ ਫੜ ਕੇ।
ਕੌਣ?
ਛਿੰਦਾ ਆਪਣਾ ਬਾਈ ਲੈ ਗਿਆ ਸੀ ਛਿੰਦਾ।
ਯਾਰ ਸਾਰੇ ਪੈਸੇ ਲੈ ਗਿਆ?
ਹਾਂ ਤਾਇਆ, ਮੈਂ ਇੱਥੋਂ ਤਾਂ ਸਣੇ ਵਿਆਜ ਲੈ ਗਿਆ।
ਉਹ ਯਾਰ ਪੈਸੇ ਤੂੰ ਮੈਨੂੰ ਦੇਣੇ ਸੀ।
ਫਿਰ ਉਹਦਾ ਕਹਿੰਦਾ ਮੈਨੂੰ ਮੇਰੇ ਡੈਡੀ ਨੇ ਭੇਜਿਆ ਕਿ ਮੈਂ ਤਾਂ ਤਾਂ ਫੜਾਤੇ ਯਾਰ।
ਚੱਲ ਕੋਈ ਨਹੀਂ ਭਾਈ,
ਹੋਰ ਚੱਲ ਕੋਈ ਨਹੀਂ, ਉਹਦੇ ਕੋਲੇ ਹੋਣਗੇ, ਫੜ ਲਈ ਤੂੰ ਉਹ ਤੋਂ।
ਕੋਈ ਨਹੀਂ ਕੋਈ ਨਹੀਂ ਕੋਈ ਨੀ।
ਹੋਰ ਕੋਈ ਨਹੀਂ, ਚੱਲ ਮੈਂ ਇੱਥੋਂ ਤਾਂ ਲੈ ਗਿਆ ਸੀ, ਮੈਂ ਤਾਂ ਦੇ ਤੇ ਤਾਇਆ।
ਚਲੋ ਭਾਈ ਠੀਕ ਹੈ ਸ਼ਰਾ।
ਠੀਕ ਆ ਜੀ।
ਕਹਿੰਦੇ ਤਾਂ ਇਹ ਤੂੰ ਲੈ ਕੇ ਵੀ ਖਾ ਗਿਆ ਯਾਰ, ਇਹ ਤਾਂ ਨੰਗ ਕਰ ਦੂ ਜੇ ਮੈਂ ਤਾਂ ਕਿੰਨੇ ਪੈਸੇ ਸਾਰੇ ਖਰਾਬ ਕਰਤੇ ਯਾਰ, ਕੀ ਬਣੂ।
ਉਹ ਸਤਿ ਸ਼੍ਰੀ ਅਕਾਲ ਚਾਚਾ।
ਉਹ ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਆ? ਕੰਮ ਆਇਆ ਸੀ ਮੈਂ ਤੇਰੇ ਕੋਲੇ।
ਬਸ ਠੀਕ ਹੀ ਹੈ ਭਰਾਵਾ।
ਕਿਵੇਂ ਪੋਲਾ ਢਿੱਲਾ ਜਿਹਾ ਬੋਲੀ ਜਾਂਦਾ ਅੱਜ, ਖੈਰ ਆ?
ਯਾਰ ਜਵਾਕ ਬਾਹਲੇ ਪੈਸੇ ਬਰਬਾਦ ਕਰਨ ਲੱਗ ਗਿਆ, ਮੈਂ ਤਾਂ ਭੁੱਖ ਲੱਗਣੋਂ ਹਟ ਗਈ।
ਅੱਛਾ, ਆ ਪਰਸੋਂ ਚੌਥੇ ਤੁਹਾਡੇ ਕੀ ਹੋ ਰਿਹਾ ਸੀ? ਗੱਡੀਆਂ ਜਾਂ ਵਾਹਵਾ ਖੜੀਆਂ, ਮੈਂ ਤਾਂ ਆਖਿਆ ਕਿਤੇ ਦੇਖਣ ਦੁੱਖਣ ਆਇਆ ਇਹਨੂੰ ਕੋਈ ਸ਼ਗਨ ਸ਼ੁਗਨ ਦਾ।
ਉਹ ਹੁਣ ਭਰਾਵਾ ਤੇਥੋਂ ਕੋਈ ਲੁੱਕ ਨਹੀਂ ਦੇਖ, ਤੈਨੂੰ ਗੱਲ ਦਾ ਸਾਡੇ ਦਾ ਪਤਾ ਹੀ ਹੈ।
ਹਾਂ
ਹੁਣ ਮੈਨੂੰ ਹੁਣ ਪਤਾ ਲੱਗਿਆ, ਅੱਖਾਂ ਖੁੱਲੀਆਂ ਤੇਰੀਆਂ ਪਹਿਲਾਂ ਖੁੱਲ ਗਈਆਂ ਸੀ।
ਠੀਕ ਹੈ। ਮੈਂ ਤਾਂ ਫਿਰ ਤੈਨੂੰ ਉਹਦੇ ਆਖੇ ਆਪ ਦਾ ਕਰਕੇ ਮੈਂ ਤੈਨੂੰ ਦੱਸਿਆ, ਤੂੰ ਤਾਂ ਮੇਰੇ ਗਾਲੀ ਪੈ ਗਿਆ, ਚਾਰੇ ਚੱਕ ਕੇ ਪੈ ਗਿਆ ਮੇਰੇ।
ਉਹ ਗਲਤੀ ਹੋ ਗਈ ਬਸ ਮੈਥੋਂ ਨਾ।
ਕੋਈ ਤੂੰ ਹੁਣ ਐਂ ਜਿਹਦੇ ਨਾਲ ਬੰਦੇ ਦੇ ਰਿਲੇਸ਼ਨ ਹੋਣ, ਮੋਹ ਪਿਆਰ ਹੋਣ, ਬੰਦਾ ਉੱਥੇ ਹੀ ਕਹਿੰਦਾ ਹੁੰਦਾ।
ਮੈਂ ਹੁਣ ਕੀ ਕਰਾਂ, ਗੱਲ ਤਾਂ ਇਹੀ ਸਿੰਦੀ ਹੈ।
ਫੇਰ ਕੋਈ ਲਿਆ ਮੰਨ ਲਾ ਲਿਆਜੀ ਲਿਆਜੀ ਤੇ ਮਾੜਾ ਨਹੀਂ ਕਰਦਾ ਹੁੰਦਾ।
ਓਏ ਆਪਾਂ ਉਦੋਂ ਐ ਹੁੰਦਾ ਨਾ, ਆਪਦੀ ਔਲਾਦ ਬਾਰੇ ਸੁਣ ਨਹੀਂ ਸਕਦੇ ਹੁੰਦੇ। ਗੱਲ ਤਾਂ ਹੈ ਤਾਂ ਦੋਸਤ ਦਾ ਦੋਸਤ ਤਾਂ ਤਾਂ ਹੀ ਬਣਾਇਆ ਬੰਦੇ ਦਾ।
ਮੈਨੂੰ ਦੁੱਖ ਲੱਗਿਆ ਸੀ, ਮੈਂ ਤੈਨੂੰ ਤਾਂ ਆਖਿਆ ਵੀ ਕਿਸੇ ਦਾ ਮੁੰਡਾ ਬਰਬਾਦ, ਹਾਂ ਵੀ ਕਿਸੇ ਦਾ ਮੁੰਡਾ ਬਰਬਾਦ ਹੋ ਜਾਂਦਾ, ਮੈਨੂੰ ਦੁੱਖ ਲੱਗਿਆ, ਮੈਂ ਇਸੇ ਗੱਲ ਦੇ ਮਾਰੇ ਨਹੀਂ ਤੈਨੂੰ ਦੱਸਿਆ ਸੀ ਆ ਕੇ।
ਹੁਣ ਅੱਜ ਹਫਤਾ ਪਹਿਲਾਂ ਦੋ ਲੱਖ ਰੁਪਈਆ ਦਾੜਤੀ ਤੋਂ ਫੜ ਲੈ ਲਿਆ, ਤਿੰਨ ਲੱਖ ਪਰਸੋਂ ਫੜ ਕੇ ਕਹਿੰਦਾ ਮੈਂ ਗੱਡੀ ਲੈਣੀ ਆ, ਉਹ ਤੋਂ ਲੈ ਆਇਆ।
ਹੂੰ ਅੱਛਾ ਜੀ। ਹੂੰ ਹੂੰ
ਆ ਮੁੰਡਾ ਆਪਣੇ ਪਿੰਡੋਂ, ਉਹ ਉਹਦੇ ਬਜ਼ੁਰਗਾਂ ਨਾਲ ਪੂਰੀ ਆਪਣੀ, ਕਦੇ ਇੱਕ ਰੁਪਈਏ ਦਾ ਵੀ ਸਾਡੇ ਨਾਲ ਫਰਕ ਨਹੀਂ ਪਿਆ ਕਦੇ, ਪਰ ਦਿਨ ਤੋਂ ਚੱਲਦੇ ਆ।
ਹਾਂ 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 ਹਾਂ
ਉਹਦਾ ਲੈ ਮੁੰਡਾ ਵਿਚਾਰਾ ਆਪਣੇ ਕੋਲ ਕਦੇ ਆਇਆ ਗਿਆ ਨਹੀਂ ਸੀ, ਮਨਜੀਤ ਮੁੰਡਾ।
ਹਾਂ ਹਾਂ ਹਾਂ
ਉਹਨੇ ਆਪਦਾ ਕੋਈ ਕੰਮ ਧੰਦਾ ਕਰਨਾ ਸੀ, ਮੈਨੂੰ ਤਾਂ ਬੋਰ ਕਹਿੰਦਾ ਚੱਲ ਕੋਈ ਸੌ ਹੁੰਦਾ ਕੰਮ ਅਗਲੇ ਦਾ।
ਹਾਂ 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 ਲਾਇਆ ਉਹਨੇ ਬੋਰ।
ਬੋਰ ਲਾਇਆ ਹਾਂ, ਤੇ ਉਹ ਲੈ ਗਿਆ ਪੰਜਾਹ ਹਜ਼ਾਰ ਰੁਪਈਆ ਵਿਚਾਰਾ।
ਹੂੰ ਬੋਰ ਲਾਇਆ ਉਹਨੇ, ਟੁੱਟ ਗਿਆ ਇਹਦਾ ਬੋਰ। ਹਾਂ
ਆ ਇੱਕ ਦਿਨ ਰਹਿੰਦਾ ਸੀ ਹਲੇ, ਮੈਂ ਕਿਹਾ ਚੱਲ ਅੱਜ ਕਹਿ ਦਿੰਦੇ ਆ, ਬੰਦਾ ਕੱਲ ਨੂੰ ਪੈਸੇ ਲਿਆ ਦੂ।
ਹਾਂ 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 ਹਾਂ
ਹੁਣ ਫੋਨ ਲਾਇਆ ਮਨਜੀਤ ਨੂੰ ਵਿਚਾਰੇ ਨੂੰ, ਉਹ ਕਹਿੰਦਾ ਤਾਇਆ ਤੁਹਾਡੇ ਮੈਂ ਮੁੰਡੇ ਨੂੰ ਫੜਾਤੇ ਪੈਸੇ।
ਹੂੰ।
ਹੁਣ ਦੱਸ ਮੈਂ ਕਿਹੜੇ ਖੂਹ ਚ ਮਾਰਾਂ ਛਾਲ।
ਉਹ ਤਾਂ ਮੈਂ ਤਾਂ ਹੋਰ ਗੱਲ ਸੁਣੀ ਆ ਤੇਰੇ ਕੋਲੋਂ, ਮੈਂ ਤਾਂ ਇੱਕ ਹੋਰ ਗੱਲ ਸੁਣੀ ਆ, ਉਹ ਤਾਂ ਰੁਪਈਏ ਐਂ ਕਹਿੰਦੇ ਪਿੰਡ ਚੋਂ ਖਾਸਿਆਂ ਤੋਂ ਫੜਿਆ, ਤੂੰ ਗੌਰ ਕਰ ਲਈ ਆਪਦੀ ਹਜੇ ਵੀ ਮੇਰੀ ਗੱਲ ਦੀ।
ਰੁਪਈਆ ਸੱਠ ਹਜ਼ਾਰ ਰੁਪਈਆ ਬਣਦਾ ਸੀ ਉਹਦੇ ਬਣੀ। ਹਾਂ, ਮੈਂ ਇੱਥੋਂ ਤਾਂ ਨਹੀਂ ਲੈਣੇ, ਮੈਂ ਤਾਂ ਇੱਕ ਐਂ ਕਰਕੇ ਜੋੜੇ ਐ।
ਹੋਰ ਤਾਂ ਖੈਰ ਠੀਕ ਹੈ ਤੇਰੀ ਗੱਲ, ਜੋੜਨਾ ਤਾਂ ਪੈਸਾ ਬਹੁਤ ਔਖਾ।
ਹੁਣ ਮੈਨੂੰ ਤੂੰ ਆਪਦਾ ਆ ਗਿਆ, ਚੱਲ ਯਾਰ ਹੁਣ ਮੈਨੂੰ ਤੂੰ ਰਾਹ ਪਾ ਵੀ ਮੈਂ ਕੀ ਹੱਲ ਕਰਾਂ। ਉਹ ਗੱਡੀਆਂ ਦਾ ਐਂ ਆਈਆਂ ਸੀ, ਰਿਸ਼ਤੇਦਾਰ ਇਕੱਠੇ ਕਰੇ ਸੀ।
ਅੱਛਾ ਅੱਛਾ, ਮੈਂ ਤੈਨੂੰ ਐਂ ਦੱਸਦਾ ਵੀ ਦੇਖ,
ਰਿਸ਼ਤੇਦਾਰ ਤਾਂ ਕਹਿੰਦੇ ਭਾਈ ਅਸੀਂ ਤਾਂ ਚੋਰੀਆਂ ਕਰ ਕਰ ਥੱਕ ਗਏ। ਮੇਰੀ ਘਰ ਵਾਲੀ ਨੂੰ ਪਤਾ ਸੀ, ਉਹਨੇ ਬਥੇਰਾ ਰਿਸ਼ਤੇਦਾਰਾਂ ਨੂੰ ਕਰਤਾ ਸੀ ਫੋਨ।
ਉਹ ਦੇਖ ਇਹੋ ਜਿਹੀ ਗੱਲ ਕਹਿਣੀ ਤਾਂ ਹੁੰਦੀ ਆ ਮਾੜੀ, ਮੈਂ ਤੈਨੂੰ ਜੇ ਸਹੀ ਰਾਏ ਦੇਵਾਂ ਹਨਾ, ਉਹ ਆਇਆ ਮੈਂ ਤੈਨੂੰ ਜੇ ਸਹੀ ਰਾਏ ਦੇਵਾਂ ਵੀ ਰੁਪਈਏ ਤਾਂ ਹੋ ਜਿੰਨੇ ਇੰਨੇ ਬਰਬਾਦ ਕਰਤੇ, ਕੁਛ ਤੂੰ ਬਰਬਾਦ ਕਰ, ਉਹਨੂੰ ਸੈਂਟਰ 'ਚ ਕਰ, ਦੋ ਮਹੀਨੇ ਉੱਥੇ ਰਹੂ ਬੰਦਾ, ਬਹੁਤ ਨੇ ਨਸ਼ੇ ਛੱਡੇ, ਬਹੁਤ ਛੱਡਦੇ ਨਸ਼ੇ ਬਹੁਤ।
ਹੁਣ ਇਦੋਂ ਮਾੜੀ ਕੀ ਹੋ? ਹਾਂ, ਕਿਵੇਂ ਛੱਡ ਦਿੰਦੇ ਜਮਾ? ਕਦੇ ਕੰਜਰ ਆ ਕੇ ਫੇਰ ਨਾ ਲੜਨ ਲੱਗ ਜੇ।
ਨਹੀਂ ਮਹੀਨਾ ਵੱਧ ਲਵਾ ਦੀ ਕੁਛ ਨਹੀਂ ਹੁੰਦਾ, ਤੇਰੇ ਕੋਲ ਕਿਹੜਾ ਰੁਪਈਆਂ ਦੀ ਘਾਟ, ਦੋ ਦੀ ਥਾਂ ਤਿੰਨ ਲਵਾ ਦੀ, ਬੰਦੇ ਬਹੁਤ ਸੁਧਰ ਕੇ ਆਏ, ਮਹੀਨਾ ਮਹੀਨਾ ਲਾ ਕੇ ਵੀ ਬੰਦੇ ਸੁਧਰ ਕੇ ਆਏ।
ਅੱਛਾ ਜੀ, ਫਿਰ ਮੈਨੂੰ ਤਾਂ ਯਾਰ ਉਹਦਾ ਪਤਾ ਨਹੀਂ ਵੀ ਕਿੱਥੇ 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 ਹੁੰਦੇ ਆ ਉਹ,
ਹਾਂ ਫਿਰ ਮੈਂ ਨਾ ਤੈਨੂੰ ਐਂ ਕਰ ਵੀ ਮੈਂ ਤਾਂ ਮੈਂ ਦੱਸ ਦੂੰ ਤੈਨੂੰ ਫੋਨ ਤੇ ਹੱਥ ਨੇ।
ਕਿੱਥੇ ਦੂਰ ਤੱਕ।
ਹਾਂ ਹੋਣਗੇ ਆਪਣੇ ਨੇੜੇ ਵੀ, ਮੈਂ ਮੰਨ ਲਾ ਦੋਸਤ ਸੀਗਾ ਉਹਦਾ ਕਹਾ ਰਿਸ਼ਤੇਦਾਰ ਸੀ, ਉਹਨਾਂ ਨੇ ਉਹ ਕਰਵਾਇਆ ਸੀ, ਉਹ ਨਸ਼ੇ ਸਾਰੇ ਛੱਡ ਗਿਆ।
ਹੂੰ
ਉਹਨਾਂ ਤੋਂ ਮੈਂ ਤੈਨੂੰ ਨੰਬਰ ਲੈ ਕੇ ਉਹਨਾਂ ਦਾ ਐਡਰੈਸ ਲੈ ਕੇ ਦੇਊਂਗਾ, ਠੀਕ ਹੈ? ਹਾਂ ਨਾ ਮਹੱਲਾ ਮਹੱਲਾ
ਸ਼ੇਰਾ ਹੀ ਕੰਮ ਕਰ ਦੇਣਾ, ਬਚਾ ਦੇ ਜਮਾ। ਹੂੰ ਹੁਣ ਆਏ ਆ ਭਾਈ, ਜਦੋਂ ਗਏ ਪੈਸੇ ਕੀ ਆ ਮੁੜਿਆ ਵੇ ਕੰਜਰ। ਮੈਂ ਹੁਣ ਤੇਰੇ ਸਾਹਮਣੇ ਲਾ ਲਾ, ਤੇਰੇ ਸਾਹਮਣੇ ਲਾ ਲਾ, ਮੈਂ ਘਰੇ ਕੋਈ ਖਰਚਾ ਕਰਿਆ?
ਚੱਲ ਆਇਆ ਵੀ ਜ਼ਿੰਦਗੀ ਬਚ ਰਿਹਾ ਇਕੱਲਾ ਮੁੰਡਾ ਹਨਾ। ਹਾਂ ਹੋਰ ਇਹ ਤਾਂ ਗੱਲ, ਹਾਂ ਉਹਦੀ ਬਣਾਇਆ ਸੀ, ਇਹ ਤਾਂ ਹੈ ਗੱਲ
ਕਿੱਡਾ ਸੋਹਣਾ ਮਕਾਨ ਬਣਾਇਆ, ਉਹਦੇ ਹੀ ਬਣਾਇਆ ਕੰਜਰ ਦਾ। ਕੰਜਰ ਨੇ ਜਮਾ ਮਾਰਤੇ।
ਜਮਾ ਮਾਰ ਚੱਲ ਮੈਂ ਤੈਨੂੰ ਲਾਜ਼ਮੀ ਨਾ ਚੰਗਾ ਹੱਥ ਨੇ।
ਹੁਣ ਭਾਈ ਹੋਰ ਕੀ ਕਰਾਂਗੇ? ਖਰਚਾ ਖੁਰਚਾ ਕਿੰਨਾ ਕੁ ਲੱਗਦਾ ਉੱਥੇ?
ਖਰਚਾ ਤਾਂ ਉੱਥੇ ਮੈਨੂੰ ਐ ਲੱਗਦਾ ਪੱਚੀ ਤੀਹ ਹਜ਼ਾਰ ਮਹੀਨੇ ਦੀ ਆਉਂਦਾ, ਉਹ ਬਾਹਲਾ ਨਹੀਂ ਆਉਂਦਾ।
ਬਸ?
ਹਾਂ।
ਮੈਂ ਨਾ ਉੱਕਣ ਬੁੱਕਾ ਪੰਜਾਹ ਵੀ ਦੇ ਦੂੰ।
ਮੈਂ ਤਾਂ ਠੀਕ ਆ। ਚੱਲ ਮੈਂ ਨਾ ਫਿਰ ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ ਲੈ ਕੇ ਨੰਬਰ ਤੈਨੂੰ ਦਿਉ।
ਸ਼ੇਰ ਬਣ ਕੇ ਮੈਨੂੰ ਹੱਥ ਨੂੰ ਦੱਸ ਫਿਰ ਗੱਲ।
ਹਾਂ, ਕੋਈ ਨਹੀਂ, ਕੋਈ ਨਹੀਂ, ਲਾਜ਼ਮੀ।
ਬੜਾ ਅੱਕਿਆ ਪਿਆ ਮੈਂ।
ਠੀਕ ਆ, ਠੀਕ ਆ, ਕੋਈ ਗੱਲ।
ਚੰਗਾ, ਰੱਬ ਸੁਣ ਲੈ ਕਿਤੇ ਸੱਚੇ ਪਾਤਸ਼ਾਹ, ਆਜੇ ਕੰਜਰ ਕਿਤੇ ਲੈਣ ਤੇ ਸਦਰ ਨਹੀਂ ਤਾਂ ਮੇਰੀਆਂ ਤਾਂ ਕਨਾਲਾਂ ਕੂਣਾ ਜਿਹੜੇ ਕਿਹੜੇ ਕਿਆਰੀਆਂ ਵੀ ਖਾ ਜੂ ਜਿਹੜੇ ਸਮੇਂ ਦੇ ਹਿਸਾਬ ਨਾਲ। ਇੰਨੇ ਰੁਪਈਏ ਯਾਰ, ਰੱਬ ਰਾਖਾ। ਕਰਦੇ ਆਂ ਅਰਦਾਸ, ਗੁਰਦੁਆਰੇ ਜਾਂਦੇ ਆ ਹੁਣ ਤਾਂ, ਹੋਰ ਤਾਂ ਹੱਲ ਨਹੀਂ। ਜੇ ਐਡਰੈਸ ਦੇ ਦੇ ਆਪਾਂ ਨੂੰ ਮੁੰਡਾ ਲੱਗ ਜੂ ਹੁਣ, ਕੋਈ ਗੱਲ ਨਹੀਂ ਵੈਸੇ। ਪਰ ਯਾਰ ਸਿਆਣਿਆਂ ਨੇ ਸੱਚ ਹੀ ਆਖਿਆ ਹਨਾ। ਮੈਂ ਵੀ ਕਦੇ ਐ ਨਹੀਂ ਸੀ ਵੀ ਸੱਤ ਅੱਠ ਵਜੇ ਸੌਂ ਗਿਆ, ਇੱਕ ਇੱਕ ਬਾਰਾਂ ਬਾਰਾਂ ਵਜੇ, ਇੱਕ ਵਜੇ ਗਿਆ, ਦੋ ਵਜੇ ਸੌਂਦਾ। ਜਿਹੜੇ ਰੁਪਈਏ ਐ ਲੋਕਾਂ ਦੇ ਗਲ ਵੱਢੇ ਆ, ਫਿਰ ਉਹ ਆਉਂਦੇ ਤਾਂ ਸਾਹਮਣੇ ਜ਼ਰੂਰ ਹੈ, ਪਰ ਆਪਦੀ ਜ਼ਬਾਨ ਤੋਂ ਆਖਣਾ ਔਖਾ ਹੈ। ਹੁਣ ਤਾਂ ਰੱਬ ਨਾਲ ਜੁੜ ਜਾਈਏ, ਜੇ ਘਰ ਬਚ ਜੀਏ ਕਿਤੇ। ਹੁਣ ਤਾਂ ਗੁਰੂ ਘਰ ਜਾਇਆ ਕਰਾਂਗੇ ਦੁਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗਰੁੱਪ ਵਾਲਿਆਂ ਵੱਲੋਂ ਜੀ।
ਹਾਂਜੀ ਹਾਂਜੀ, ਸਾਡਾ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਇੱਕ ਜਿਹੜਾ ਜਿਹੜਾ ਇਹਦੇ ਚ ਹਰਵਿੰਦਰ ਬੰਦਾ ਦਿਖਾਇਆ ਗਿਆ ਵੀ ਉਹ ਬਹੁਤ ਹੀ ਯਾਨੀ ਕਿ ਲਾਲਚੀ ਬੰਦਾ ਦਿਖਾਇਆ ਗਿਆ ਵੀ ਲੋਕਾਂ ਦੀ ਮਜਬੂਰੀਆਂ ਦਾ ਫਾਇਦਾ ਉਠਾਉਂਦਾ ਸੀਗਾ ਉਹ ਬੰਦਾ, ਤੇ ਉਹਦੇ ਨਾਲ ਅੱਗੇ ਕੀ ਹੋਈ, ਉਹਦੀ ਹਾਲਾਤ ਹੀ ਮਾੜੀ ਹੋ ਗਈ। ਇੱਕ ਤਾਂ ਇਹ ਦਿਖਾਇਆ ਗਿਆ ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਾ ਉਠਾਓ, ਜਾਇਜ਼ ਆਪਾਂ ਬਣੀ ਆਈ ਹੈ ਜੋ ਰੀਤਮਾਲਾ ਪੈਸੇ ਦਾ ਲੈਣ ਦੇਣ ਆਪਾਂ ਕਰਦੇ ਰਹਿੰਦੇ ਹਾਂ, ਉਨੀ ਕੁ ਤਾਂ ਠੀਕ ਹੈ। ਜਿਵੇਂ ਉਹ ਨਜਾਇਜ਼ ਪੰਜ ਰੁਪਏ ਵਿਆਜ ਲਾ ਰਿਹਾ ਸੀ ਨਾ, ਉਹ ਇੰਨਾ ਧੱਕਾ ਨਾ ਕਰੋ ਕਿਸੇ ਨਾਲ। ਦੂਜੀ ਇਹਦੇ 'ਚ ਇੱਕ ਇਹ ਅਸੀਂ ਸੇਧ ਦਿੱਤੀ ਹੈ ਵੀਡੀਓ ਰਾਹੀਂ ਵੀ ਜੇ ਕੋਈ ਆਪਣੇ ਧੀ ਪੁੱਤ ਬਾਰੇ ਕੋਈ ਗੱਲ ਦੱਸਦਾ ਆਪਾਂ ਨੂੰ ਵੀ ਤੁਹਾਡਾ ਬੱਚਾ ਕੋਈ ਨਸ਼ੇ ਕਰ ਰਿਹਾ ਜਾਂ ਕੁਝ ਹੋਰ ਕਰ ਰਿਹਾ ਹੈਗਾ, ਤਾਂ ਉਹਦੀ ਗੱਲ ਤੇ ਗੌਰ ਜ਼ਰੂਰ ਕਰੋ। ਇਹ ਨਾ ਕਹੋ ਵੀ ਹਾਂ ਉਹਦੇ ਮਗਰ ਅਗਲਾ ਟੁੱਟ ਕੀ ਪੈ ਜਾਂਦਾ ਨਾ ਵੀ ਸਾਡੇ ਮੁੰਡੇ ਮਗਰ ਮਾਰੇ ਤੂੰ ਐਂ ਕਿਵੇਂ ਕਹਿਤਾ। ਵੀ ਅਗਲਾ ਜੇ ਕੁਝ ਕਹਿੰਦਾ ਤਾਂ ਉਹਦੇ ਤੇ ਸੋਚ ਵਿਚਾਰ ਜ਼ਰੂਰ ਕਰੋ ਤੇ ਆਪਦੇ ਬੱਚੇ ਦੀ ਗੌਰ ਜ਼ਰੂਰ ਕਰੋ ਜੀ। ਬਾਕੀ ਜੇ ਸਾਡੀ ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਜ਼ਰੂਰ ਕਰ ਦਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਓ ਜੀ। ਧੰਨਵਾਦ ਜੀ।